Hello, hello, hello.
ਬਈ ਸ਼ਿੰਗਾਰੇ ਨੂੰ ਬੇਨਤੀ ਆ, ਗਰਾਊਂਡ 'ਚ ਆ ਜਾਓ, ਹੁੱਕ ਬਣਾ ਲਓ, ਦੁਬਾਰੇ ਤੋਂ ਨਹੀਂ ਮਿਲਾਂਗੇ। ਹੁੱਕ ਬਣਾ ਲਓ ਬਈ।
ਉਧਰ ਕਹਿੰਦੇ ਰਾਜੂ ਮੂਸੇ ਪਿੰਡ ਤੋਂ ਪੁੱਜਿਆ। 35-22 ਜੇ ਜਿੱਤ ਪ੍ਰਾਪਤ ਕਰਦਾ ਤਾਂ 3100 ਦਿੱਤਾ ਜਾਵੇਗਾ। ਜੇ 35-22 ਜਿੱਤ ਪ੍ਰਾਪਤ ਕਰਦਾ HMT 35-22 ਮੇਰੇ ਵੀਰੋ। ਪਰ ਦੂਜੇ ਪਾਸੇ ਕਹਿੰਦੇ ਜੌਂਡੀਅਰ ਦੀ ਗੱਲ ਹੋ ਗਈ ਹੈ। ਐਨ ਕਹਿੰਦੇ ਆਹ ਦਰਸ਼ਕਾਂ ਤੇ ਹੱਲਾ ਬੱਲਾ,
53 ਨੰਬਰ ਟਰੈਕਟਰ,
ਆਹ ਦਰਸ਼ਕਾਂ ਤੇ ਹੱਲਾ ਬੱਲਾ, ਨਜ਼ਾਰਾ ਵੱਖਰਾ ਕਹਿੰਦੇ ਮੇਰੇ ਮਿੱਤਰੋ। ਆਹ ਵੇਖੋ ਸਾਹਮਣੇ ਐਨ ਕਹਿੰਦੇ ਖੇਡ ਮੈਦਾਨ ਦੇ ਵਿੱਚ।
53 ਨੰਬਰ 52 10।
ਆਹ ਟਰੈਕਟਰਾਂ ਦੀ ਗੱਲ ਕਰੀਏ, ਜਿਹੜਾ ਮੂੰਹ ਚੱਕ ਕੇ ਖੜ ਗਿਆ, ਉਹ ਹੀ ਅੜ ਗਿਆ ਚਟਾਨ ਵਾਂਗੂ। ਇਹਦਾ ਲਾਲੀ ਪੈਂਦਾ, ਉਹ ਲਾਲੀ ਪੈਂਦਾ ਦਾ ਰਾਜੂ ਉਹਦੇ ਕੋਲੇ ਫੱਟੀਆਂ ਬਾਦ ਜਿਹੜਾ ਪੈ ਜਾਂਦਾ ਜੱਗਾ ਜੀ। ਆਹ ਦੇਖੋ ਨਜ਼ਾਰਾ, 35 ਬਾਈ ਦਾ, 35 ਬਾਈ ਆ ਮੇਰੇ ਮਿੱਤਰੋ।
ਆਹ ਵੱਖਰਾ ਨਜ਼ਾਰਾ ਮੇਰੇ ਮਿੱਤਰੋ, 35-22 35-22।
ਖੇਡ ਦੇ ਮੈਦਾਨ ਦੇ ਵਿੱਚ ਚੱਕੋ ਨਜ਼ਾਰਾ ਕਹਿੰਦੇ।
ਆਓ ਨਜ਼ਾਰਾ ਵੱਖਰਾ ਮੇਰੇ ਵੀਰੋ। ਐਨ ਕਹਿੰਦੇ ਆਹ ਕਮਾਲ ਹੋਈ ਪਈ ਆ। ਉਹ ਦਰਸ਼ਕੋ ਆਉਂਦਾ ਨਜ਼ਾਰਾ। ਐਨ ਕਹਿੰਦੇ ਸੰਗਤ ਖੁਸ਼ ਆ, ਆਹ ਸੰਗਤ ਖੁਸ਼ ਆ ਮੇਰੇ ਵੀਰੋ, ਵੱਖਰਾ ਨਜ਼ਾਰਾ ਮੇਰੇ ਮਿੱਤਰੋ। ਧਰਤੀ ਕਹਿੰਦੇ ਚਾਂਦਪੁਰੇ ਦੀ, ਆਹ ਮੇਲਾ ਚੱਲਦਾ ਜਾ ਗਿਆ, ਚੜ੍ਹਦਾ ਜਾ ਗਿਆ, ਚੜ੍ਹਦਾ, ਨਜ਼ਾਰਾ ਵੱਖਰਾ ਮੇਰੇ ਮਿੱਤਰੋ। ਆਹ ਹੋ ਗਈ ਕਮਾਲ।
ਓਏ ਕਹਿੰਦੇ ਘੁੰਮ ਗਿਆ ਰੁਮਾਲ ਸਿਕੰਦਰਪੁਰਾ ਵਾਲਾ ਟਰੈਕਟਰ ਪਰਲੇ ਪਾਸੇ ਜੌਂਡੀਅਰ ਮੇਰੇ ਮਿੱਤਰੋ, ਸਿਕੰਦਰਪੁਰਾ ਟਰੈਕਟਰ ਲੈ ਖੇਡ ਦੇ ਮੈਦਾਨ ਦੇ ਵਿੱਚ ਦੇਖੀਏ ਨਜ਼ਾਰਾ। ਖੇਡ ਦੇ ਮੈਦਾਨ ਦੇ ਵਿੱਚ ਔਰ ਚੱਕੋ ਨਜ਼ਾਰਾ ਮੇਰੇ ਮਿੱਤਰੋ, ਕਹਿੰਦੇ ਗੱਲਾਂ ਵੱਖਰੀਆਂ ਹੁੰਦੀਆਂ ਜਾ ਰਹੀਆਂ ਨੇ।
53 ਨੰਬਰ ਟਰੈਕਟਰ ਨਹੀਂ ਆਇਆ ਬਾਈ, 53।
ਸੱਤੇ ਨੂੰ ਬੇਨਤੀ ਆ ਬਈ, ਟੈਗ ਤੇ ਜਾ ਕੇ ਬਹਿ ਜੇ 35 ਬਾਈ ਤੇ ਸੱਤਾ।
ਲਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਕਹਿੰਦੇ
ਜਿਹੜੀ ਸਾਈਡ ਤੋਂ ਜੀ ਬਾਹਰ ਲੰਘ ਰਿਹਾ ਜਾਲ ਵਾਲੇ ਵੀਰ ਨੂੰ ਬੇਨਤੀ ਆ, ਜਾਲ ਖੁੱਲ ਗਿਆ ਜੀ, ਉੱਥੇ ਜਾਲ ਜ਼ਰੂਰ ਲਗਾ ਦਿੱਤਾ ਜਾਵੇ।
ਸੱਤੇ ਨੂੰ ਬੇਨਤੀ ਆ ਬਈ, 35 ਬਾਈ ਤੇ ਬਹਿ ਜੇ ਜਾ ਕੇ।
ਪਲੀਜ਼ ਸਾਡੀ ਬੇਨਤੀ ਹੈ ਸਾਡੇ ਭਾਈ ਨੂੰ, ਜਾਲ ਵਾਲਾ ਵੀਰ ਜਿੱਥੇ ਕਿਤੇ ਵੀ ਵੀਰੇ ਆਵਾਜ਼ ਸੁਣਦਾ, ਜਾਲ ਖੁੱਲ ਗਿਆ ਤੇ ਆਪਾਂ
ਗੁਰਨਾਥ 820 ਨੰਬਰ ਨੂੰ ਬੇਨਤੀ ਆ ਬਈ, ਹੁੱਕ ਬਣਾ ਲਓ, ਬਾਅਦ ਨਹੀਂ ਮਿਲਾਂਗੇ।
ਆ ਸਾਹਮਣੇ ਮੇਰੇ ਵੀਰੇ ਚੋਟੀ ਦਾ ਮੁਕਾਬਲਾ ਬਣਿਆ ਹੋਇਆ ਹੈ ਖੇਡ ਮੈਦਾਨ ਦੇ ਵਿੱਚ।
ਵੀਰੋ, ਜੇ ਕਿਸੇ ਵੀਰ ਨੇ ਪ੍ਰਸਾਦਾ ਪਾਣੀ ਛਕਣਾ ਤਾਂ ਬਿਲਕੁਲ ਤਿਆਰ ਆ। ਟਰੈਕਟਰਾਂ ਵਾਲੇ ਵੀਰ ਗੱਲ ਨੋਟ ਕਰ ਲੈਣਗੇ, ਬਿਲਕੁਲ ਤਿਆਰ ਆ ਵੀਰੇ। ਲੈ ਸਾਹਮਣੇ ਦੇਖੀਏ ਮੇਰੇ ਵੀਰੋ, ਸਾਹਮਣੇ ਦੇਖੀਏ ਨਜ਼ਾਰਾ ਖੇਡ ਦੇ ਮੈਦਾਨ ਦੇ ਵਿੱਚ। ਗੱਲਾਂ ਵੱਖਰੀਆਂ ਹੁੰਦੀਆਂ ਜਾ ਰਹੀਆਂ ਨੇ। ਲੈ ਤੱਕੋ ਨਜ਼ਾਰਾ, ਕਹਿੰਦੇ ਅੜ ਗਿਆ ਮੈਚ ਮੇਰੇ ਵੀਰੋ, ਸਿਕੰਦਰਪੁਰ ਵਾਲਾ ਮੈਚ ਆ। ਤੇ ਕਹਿੰਦੇ ਉਹ ਸਾਹਮਣੇ ਜੌਂਡੀਅਰ ਟਰੈਕਟਰ ਸਿਕੰਦਰਪੁਰ ਪਿੰਡ ਤੋਂ ਪੁੱਜਿਆ ਮੇਰੇ ਮਿੱਤਰੋ, ਸਿਕੰਦਰਪੁਰ ਪਿੰਡ ਤੋਂ ਪੁੱਜਿਆ।
ਆਓ ਸਿਕੰਦਰਪੁਰੀਆ ਮੇਰੇ ਵੀਰੇ ਖੇਡ ਮੈਦਾਨ ਦੇ ਵਿੱਚ ਕਮਾਲ ਕਰਦਾ ਹੋਇਆ। 35 ਬਾਈ ਵਾਲਿਆ, ਔਰ ਰਾਜੂ ਮੂਸੇ ਵਾਲਾ ਕਹਿੰਦਾ 3100 ਦੇਵਾਂਗੇ ਜੇ ਜਿੱਤ ਪ੍ਰਾਪਤ ਕਰਦਾ। 3100 ਰੁਪਈਆ ਲੱਗਿਆ ਹੋਇਆ ਤੇਰੀ ਖੇਡ ਦੇ ਉੱਤੇ। ਆਹ ਮੁੰਡੇ ਮਾਣ ਕਰਦੇ ਆ। ਲਾ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਆਹ ਜ਼ੋਰ ਲੱਗਿਆ ਹੋਇਆ।
ਉਹ ਚੱਕੇ 35 ਬਾਈ ਦੀ ਆਹ ਦੇਖਣ ਨੂੰ ਵਧੀਆ ਲੱਗਦੀ ਹੈ। ਦੇਖੋ ਮੂੰਹ ਚੱਕ ਕੇ ਖੜ ਗਿਆ ਤਾਂ ਵੱਲ ਨੂੰ, ਤਾਂ ਵੱਲ ਨੂੰ ਮੂੰਹ ਚੱਕ ਕੇ ਖੜ ਗਿਆ। ਦਰਸ਼ਕਾਂ ਦੀਆਂ ਨਿਗਾਹਾਂ ਇਹ 35 ਬਾਈ ਤੇ ਲੱਗੀਆਂ ਹੋਈਆਂ ਨੇ, 35 ਬਾਈ ਤੇ ਲੱਗੀਆਂ ਹੋਈਆਂ ਨੇ। ਲੈ ਪਰਲੇ ਬੰਨੇ ਸਿਕੰਦਰਪੁਰ ਵਾਲਾ ਟਰੈਕਟਰ, ਕਹਿੰਦੇ ਅਨਿਲ ਦਾ ਮੁੰਡੇ ਦਾ ਨਾਮ ਹੈ, ਉਹ ਮੁੰਡੇ ਦਾ ਨਾਮ ਹੈ ਅਨਿਲ ਦਾ, ਮੀਤਾ ਬਾਈ ਦਾ।
ਬੰਦੇ ਨੂੰ ਬੇਨਤੀ ਆ ਵੀ 35 11 ਦੇ ਬਹਿਣਾ ਅੱਗੇ ਲਾ ਕੇ।
ਲਾਡੀ ਬਾਈ ਲੈ ਵੀ 35 ਬਾਈ ਵਾਲਿਆ, ਉਹ ਰਾਜੂ ਮੂਸੇ ਵਾਲਾ ਕਹਿੰਦਾ 3100 ਨਹੀਂ, 52 ਨਹੀਂ, 11,000 ਦਿੱਤਾ ਜਾਵੇਗਾ, 11,000 ਦਿੱਤਾ ਜਾਵੇਗਾ। ਲਾ ਮੈਦਾਨ ਦੇ ਵਿੱਚ ਮੇਰੇ ਵੀਰੇ ਇਸ ਵੇਲੇ ਮੈਚ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਹੈ। ਚੋਟੀ ਦਾ ਮੈਚ, ਜ਼ੋਰ ਲੱਗਿਆ ਹੋਇਆ ਖੇਡ ਮੈਦਾਨ ਦੇ ਵਿੱਚ, ਹੋਈ ਪਈ ਆ ਕਮਾਲ। ਆਹ ਵੇਖ ਲਓ, ਖੇਡ ਦੇ ਮੈਦਾਨ ਵਿੱਚ ਐਨ ਕਹਿੰਦੇ ਕਮਾਲ ਹੋਈ ਜਾਂਦੀ ਆ। ਦੁਨੀਆ ਆਹ ਮੈਚ ਤੇ ਤਿਆਰ ਹੋਈ ਜਾਂਦੀ ਆ, ਆਹ ਤਿਆਰ ਹੋਈ ਜਾਂਦੀ ਆ। ਲੱਗਦਾ ਜ਼ੋਰ, ਓ ਬੱਲੇ ਬੱਲੇ, ਓ ਬੱਲੇ ਬੱਲੇ ਹੋਈ ਪਈ ਆ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਐਨ ਕਹਿੰਦੇ ਕਿੱਲ ਕੱਢ ਕੇ, ਯਾਰਾਂ ਦੇ ਕਿੱਲ ਕੱਢ ਕੇ, ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਟ ਦਾ ਵੀ ਸਿਰਾ ਹੋ ਗਿਆ, ਉਹਨਾਂ ਦੇ ਝੜ ਗਈ ਟਰੈਕਟਰਾਂ ਦੀ ਕੰਧ ਮਿੱਤਰੋ।
ਉਹ ਰਾਜੇ ਖੇਲੇ ਅੱਟ ਦਾ ਵੀ ਸਿਰਾ ਹੋ ਗਿਆ, ਨਾਲੇ ਝੜ ਗਈ ਟਰੈਕਟਰਾਂ ਦੀ ਕੰਧ ਮਿੱਤਰੋ। ਲੈ ਖੇਡ ਦੇ ਮੈਦਾਨ ਦੇ ਵਿੱਚ ਦੇਖੋ ਨਜ਼ਾਰਾ ਮੇਰੇ ਮਿੱਤਰੋ।
John Deere, John Deere.
ਔਰ ਸਾਹਮਣੇ ਦੇਖੋ ਮੇਰੇ ਮਿੱਤਰੋ, ਸਾਹਮਣੇ ਦੇਖੋ ਨਜ਼ਾਰਾ ਖੇਡ ਦੇ ਮੈਦਾਨ ਦੇ ਵਿੱਚ। ਉਹ ਗੱਲਾਂ ਵੱਖਰੀਆਂ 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 ਆਨ ਉਹ ਟੇਢੇ ਹੋ ਗਏ ਟਰੈਕਟਰ, ਟਰੈਕਟਰ ਟੇਢੇ ਹੋ ਹੋ ਗਿਆ ਖੇਡ ਮੈਦਾਨ ਦੇ ਵਿੱਚ ਦੇਖਾਂਗੇ ਜ਼ੋਰ, ਖੇਡ ਕਰੇ ਜ਼ੋਰ ਜ਼ੋਰ ਜ਼ੋਰ, ਦੇਖੋ ਜ਼ੋਰ।
53 ਨੰਬਰ ਟਰੈਕਟਰ ਆ ਬਈ,
ਹਾਂਜੀ, ਹੈਲੋ, ਉਹ ਇੱਕ ਰਾਉਂਡ ਰਹਿ ਗਿਆ ਜੀ, ਇੱਕ ਰਾਉਂਡ ਜਿੱਤ ਗਿਆ ਜੀ ਜੌਂਡੀਅਰ, ਇੱਕ ਰਾਉਂਡ ਜਿੱਤ ਗਿਆ।
53 ਨੰਬਰ।
ਸਾਡਾ ਚੇਂਜ ਕਰਿਓ ਜੀ, ਸਾਡਾ ਚੇਂਜ ਕਰ ਲਓ, ਜੌਂਡੀਅਰ ਇੱਕ ਰਾਉਂਡ ਜਿੱਤ ਗਿਆ।